ਸਰ, ਸ਼ੁਭ ਨਾਮ ਜੀ?
ਲਵਜੋਤ ਸਿੰਘ।
ਜੀ ਸਰ, ਅੱਜ ਪਿੰਡ ਮੱਲੀਆਂ ਵਿਖੇ ਤੁਸੀਂ ਆਏ ਜੇ, ਸਰਦਾਰ ਦਿਲਬਾਗ ਸਿੰਘ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਔਰ ਮੈਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ, ਦਿਲੋਂ ਧੰਨਵਾਦ ਆਖਦਾ ਹਾਂ, ਜਿਨ੍ਹਾਂ ਨੇ ਸਾਡੇ ਲਈ ਬਹੁਤ ਸਮਾਂ ਕੀਮਤੀ ਕੱਢਿਆ ਵਾ। ਤਾਂ ਹੁਣ ਦਿਲਬਾਗ ਸਿੰਘ ਜੀ ਨੂੰ ਵੀ ਮੁਬਾਰਕਾਂ ਹੋਣ, ਜਿਨ੍ਹਾਂ ਨੂੰ ਇਸ ਟਾਈਮ ਤੇ ਪ੍ਰਧਾਨ ਜੀ ਚੁਣਿਆ ਗਿਆ ਵਾ। ਔਰ ਇਹਨਾਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਰਲ ਕੇ ਇੱਕ ਦੂਜੇ ਦਾ ਸਾਥ ਦੇਣਾ ਵਾ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸਾਥ ਦੇਣਾ ਵਾ। ਕਿਤੇ ਵੀ ਕਿਸੇ ਤੇ ਕੋਈ ਵੀ ਭੀੜ ਬਣਦੀ ਆ, ਇਹ ਨਹੀਂ ਵੇਖਣਾ ਕਿ ਸਾਡੀ ਉਹਦੇ ਨਾਲ ਲਗਤਬਾਜੀ ਆ ਜਾਂ ਨਹੀਂ ਲਗਤਬਾਜੀ, ਹਰ ਇੱਕ ਦੇ ਹੀ ਨਾਲ ਖੜੇ ਪੈਰ ਤੇ ਸਾਥ ਦੇਣਾ ਵਾ। ਲੋੜ ਪੈਣ ਤੇ ਹਰ ਇੱਕ ਦੀ ਮਦਦ ਕਰਨੀ ਆ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਭੀੜ ਬਣ ਸਕਦੀ ਆ, ਹਰ ਇੱਕ ਦੇ ਵਾਸਤੇ ਹੀ ਤੁਸੀਂ ਨਾਲ ਸਹਾਈ ਹੋਣਾ ਵਾ। ਕਿਸੇ ਵੀ ਟਾਈਮ ਤੇ ਕਿਤੇ ਵੀ ਲੋੜ ਪੈਂਦੀ ਆ, ਤੁਸੀਂ ਉਹਦੇ ਨਾਲ ਖੜ ਕੇ ਉਹਦੀ ਮਦਦ ਕਰਨੀ ਆ, ਆਪਣਾ ਆਪ ਵਧਾਉਣਾ ਵਾ, ਆਪਣੇ ਆਪ ਨੂੰ ਅੱਗੇ ਲਿਆਉਣਾ ਵਾ ਕਿ ਅਸੀਂ ਵਾਲਮੀਕੀ ਭਾਈਚਾਰੇ ਵੱਲੋਂ ਆ, ਅਸੀਂ ਹਰ ਇੱਕ ਦੀ ਮਦਦ ਕਰਨੀ। ਅਸੀਂ ਇਹ ਨਹੀਂ ਸੋਚਣਾ ਕਿ ਕੋਈ ਗਰੀਬ ਆ ਜਾਂ ਅਮੀਰ ਆ। ਇਹੀ ਗੱਲ ਕਹਿੰਦੇ ਵੀ ਹੁਣ ਸਾਡੇ ਨਾਲ ਦਿਲਬਾਗ ਸਿੰਘ ਜਿਨ੍ਹਾਂ ਨੂੰ ਪ੍ਰਧਾਨ ਚੁਣਿਆ ਗਿਆ ਵਾ, ਇਹ ਵੀ ਕੋਈ ਦੋ ਵਚਨ ਸਾਂਝੇ ਕਰਨਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਲਮੀਕੀ ਜੀ। ਸ਼ੁਕਰਗੁਜ਼ਾਰ ਹਾਂ ਜੀ, ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ, ਕਿਉਂਕਿ ਗੁਰੂ ਸਾਹਿਬ ਕੋਲ ਸੇਵਾ ਮੰਗਦਾ ਮੈਂ ਕਿ ਮੈਨੂੰ ਕਿਸ ਤਰ੍ਹਾਂ ਵੀ ਮਹਾਰਾਜ ਕਿਰਪਾ ਕਰਨ ਤੇ ਮੈਨੂੰ ਸੇਵਾ ਦਿੱਤੀ ਜਾਵੇ। ਅੱਜ ਅਕਾਲ ਪੁਰਖ ਨੇ ਸੇਵਾ ਮੇਰੀ ਝੋਲੀ ਸਾਡੀ 'ਚ ਪਾਈ ਆ ਤੇ ਬੜਾ ਸ਼ੁਕਰਗੁਜ਼ਾਰ ਹਾਂ ਮੈਂ ਤੇ ਤਨ ਮਨ ਅਹ, ਦੇਹੀ ਨਾਲ ਮੈਂ ਜ਼ਰੂਰ ਸੇਵਾ ਨਿਭਾਵਾਂਗਾ। ਕੋਸ਼ਿਸ਼ ਕਰਾਂਗਾ ਕਿ ਅਹ, ਇਨਸਾਫ ਦਾ ਸਾਥ ਦੇ ਦੇ ਸਕਾਂ ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।